ਸੇਜ ਸਦਾ ਸਹਿਜ ਛਾਵਾਣ।
ਹਜ਼ੂਰ ਆਪ ਜਿਹੜੀ ਸਰਧਾ ਹੈ ਇਹ ਸੇਜਾ ਤੇ ਬਿਰਾਜਮਾਨ ਹੁੰਦੇ ਹੋ। ਆਪਦੀ ਸਰਧਾ ਰੂਪੀ ਸੇਜਾ ਹੈ ਜਗਤ ਗੁਰੂ ਜੀ, ਹਰ ਵਕਤ ਸਰਧਾ ਵਿੱਚ ਕਾਇਮ ਰਹਿੰਦੇ ਹੋ।
ਸੇਜ ਸਦਾ ਸਹਿਜ ਛਾਵਾਣ।
ਸੇਜ ਸਰਧਾ ਰੂਪੀ ਆਪਦੀ ਸੇਜਾ ਹੈ, ਸਹਿਜ ਗਿਆਨ ਰੂਪੀ ਛਾਇਆਵਾਨ ਹੈ, ਆਪਦੇ ਉੱਪਰ ਚੰਦੋਆ ਹੈ।
ਸੰਤੋਖ ਸਰਾਇ ਚਉ।
ਅਤੇ ਸੰਤੋਖ ਰੂਪੀ ਸਰਾਏ ਚੋਂ ਕਨਾਤਾਂ ਹਣਗੀਆਂ ਉਦਾਲੇ ਲੱਗੀਆਂ ਹੋਈਆਂ।
ਸਦਾ ਸੀਲ ਸੰਨਾਹੁ ਸੋ ਹੈ।
ਅਤੇ ਸਦਾ ਸੀਲ ਸੁਭਾਅ ਨਰਮ ਸੁਭਾਅ ਜਿਹੜਾ ਰਹਿੰਦੇ ਹੋ, ਇਹ ਸੰਜੋਅ ਆਪ ਦੇ ਸੋ ਰਹੀ ਹੈ ਪਾਈ ਹੋਈ ਲੋਹੇ ਦਾ ਕੁੜਤਾ, ਜਿਸ ਕਰਕੇ ਵਿਕਾਰਾਂ ਰੂਪੀ ਸ਼ਸਤਰ ਨਾ ਪੋ ਸਕਣ।
ਗੁਰ ਸ਼ਬਦ ਸਮਾਚਰਿਓ।
ਗੁਰੂ ਸਾਹਿਬ ਦੇ ਸ਼ਬਦ ਨੂੰ ਸੰਮੁਖ ਭਲੀ ਪ੍ਰਕਾਰ ਆਚਰਿਓ ਪ੍ਰਾਪਤ ਕੀਤਾ ਹੈ ਤੁਸੀਂ।
ਨਾਮ ਟੇਕ ਸੰਗਾਦ ਬੋਹੈ।
ਅਤੇ ਨਾਮ ਦੀ ਓਟ ਮਹਾਰਾਜ ਜੀ ਐਸੀ ਦੁਨੀਆ ਨੂੰ ਦਿੱਤੀ ਹੈ। ਸੰਗ ਆਦਿ ਜਿਹੜੇ ਸੰਗਤ ਕਰਨ ਵਾਲੇ ਹੈ ਆਪਦੇ ਸੰਗੀ, ਸਾਰਿਆਂ ਨੂੰ ਭਗਤੀ ਦੀ ਬੋਹ ਖੁਸ਼ਬੂ ਦੇ ਸਹਿਤ ਮਹਿਕ ਦੇ ਸਹਿਤ ਕਰਨ ਵਾਲੀ ਹੈ ਇਹ।
ਆਜੋਨੀਓ ਭਲ ਅਮਲ।
ਹੇ ਮਹਾਰਾਜ, ਜਨਮਾਂ ਰੂਪ ਜੋ ਹਨ ਉਹ ਭੱਲਿਆਂ ਦੀ ਬੰਸ ਵਿੱਚ ਅਮਲ ਉਜਲ ਰੂਪ ਗੁਰੂ ਅਮਰਦਾਸ ਸਾਹਿਬ ਜੀ,
ਸਤਿਗੁਰ ਸੰਗ ਨਿਵਾਸ।
ਉਹਨਾਂ ਸਤਿਗੁਰਾਂ ਦੀ ਸੰਗ 'ਚ ਤੁਸੀਂ ਨਿਵਾਸ ਕੀਤਾ। ਭੱਲ ਭੱਟ ਕਹਿੰਦਾ ਹੈ ਗੁਰੂ ਅਮਰਦਾਸ ਸਾਹਿਬ ਜੋ ਅਜਨਮੇ ਸਰੂਪ ਹੈ, ਉਹਨਾਂ ਦੀ ਸੰਗਤ 'ਚ ਨਿਵਾਸ ਕਰਕੇ ਤੁਸੀਂ ਵੀ ਅਜਨਮੇ ਰੂਪ ਹੋ ਗਏ ਹੋ ਅਤੇ ਭਲੀ ਪ੍ਰਕਾਰ ਅਮਲ ਉਜਲ ਸਰੂਪ ਹੋ ਗਏ ਹੋ।
ਗੁਰ ਰਾਮਦਾਸ ਕਲ ਉਚਰੈ।
ਹੇ ਗੁਰੂ ਰਾਮਦਾਸ ਜੀ, ਕੱਲ ਭੱਟ ਉਚਾਰਦਾ ਹੈ ਭੱਲਿਆਂ ਦੀ ਬੰਸ ਵਿੱਚੋਂ ਗੁਰੂ ਅਮਰਦਾਸ ਸਾਹਿਬ ਨਾਲ ਮਿਲ ਕੇ।
ਤੁ ਸਹਿਜ ਸਰੋਵਰ ਬਾਸ।
ਤੁਹਾਡਾ ਮਹਾਰਾਜ ਸਹਿਜ ਗਿਆਨ ਦੇ ਸਰੋਵਰ 'ਚ ਵਾਸਾ ਹੋਇਆ ਹੈ, ਆਪ ਸਰੂਪ ਰੂਪੀ ਸਰੋਵਰ 'ਚ, ਬ੍ਰਹਮ ਰੂਪੀ ਸਰੋਵਰ 'ਚ ਵਸਦੇ ਹੋ।
ਗੁਰ ਜਿਨ ਕੋ ਸੋ ਪ੍ਰਸੰਨ।
ਹੇ ਗੁਰੂ ਰਾਮਦਾਸ ਸਾਹਿਬ ਜੀ, ਜਿਨ੍ਹਾਂ ਤੇ ਤੁਸੀਂ ਪ੍ਰਸੰਨ ਹੁੰਦੇ ਹੋ,
ਨਾਮ ਹਰ ਹਿਰਦੈ ਨਿਵਾਸੈ।
ਉਹਨਾਂ ਦੇ ਹਿਰਦੇ 'ਚ ਮਹਾਰਾਜ ਵਾਹਿਗੁਰੂ ਦੇ ਨਾਮ ਦਾ ਨਿਵਾਸ ਕਰ ਦਿੰਦੇ ਹੋ, ਟਿਕਾ ਦਿੰਦੇ ਹੋ ਉਹਨਾਂ ਦੇ ਹਿਰਦੇ 'ਚ ਨਾਮ।
ਜਿਨ ਕੋ ਗੁਰ ਸੋ ਪ੍ਰਸੰਨ।
ਹੇ ਸਤਿਗੁਰੂ ਰਾਮਦਾਸ ਸਾਹਿਬ, ਜਿਨ੍ਹਾਂ ਤੇ ਆਪ ਭਲੀ ਤਰ੍ਹਾਂ ਪ੍ਰਸੰਨ ਹੋਏ ਹੋ, ਉਹਨਾਂ ਦੁਰਤ ਜਿਹੜੇ ਪਾਪ ਹਨ, ਦ્વੈਤ 'ਚ ਪ੍ਰੀਤੀ ਕਰਨ ਵਾਲੇ ਤੇ ਦੂਰ ਕਰਕੇ ਰੱਬ ਤੋਂ ਅੰਤਰਾ ਫਰਕ ਪਾਉਣ ਵਾਲੇ, ਉਹ ਨਾਸ ਹੋ ਜਾਂਦੇ ਹਨ, ਦੂਰ ਹੋ ਜਾਂਦੇ ਹਨ, ਨੱਸ ਜਾਂਦੇ ਆ।
ਦੁਰਤ ਦੂਰੰਤਰ ਨਾਸੈ। ਗੁਰ ਜਿਨ ਕੋ ਸੋ ਪ੍ਰਸੰਨ।
ਹੇ ਸਤਿਗੁਰੂ, ਭਲੀ ਪ੍ਰਕਾਰ ਜਿਨ੍ਹਾਂ ਤੇ ਆਪ ਪ੍ਰਸੰਨ ਉੱਠੇ ਹੋ, ਉਹਨਾਂ ਨੂੰ ਮਾਣ ਦੀ ਇੱਛਾ ਨਹੀਂ ਰਹਿੰਦੀ, ਮੇਰਾ ਮਾਣ ਕਰਨ ਲੋਕ, ਜਲੂਸ ਕੱਢਣ, ਮੇਰੇ ਫੁੱਲਾਂ ਦੀਆਂ ਮਾਲਾ ਪਾਉਣ, ਮੈਨੂੰ ਲੋਕ ਚੰਗਾ ਕਹਿਣ ਵੀ ਇਹ ਕੁਲੀਆਂ, ਇਹ ਦੁਨੀਆ ਦਾ ਤਾਰਕ ਹੈ, ਬ੍ਰਹਮ ਗਿਆਨੀ ਹੈ, ਸੰਤ ਹੈ, ਭਗਤ ਹੈ।
ਮਾਨ ਅਭਿਮਾਨ ਨਿਵਾਰੈ।
ਇਹ ਮਾਣ ਦੀ ਭੁੱਖ ਨਹੀਂ। ਤੇ ਮਾਨ ਉਹ ਮਾਨ ਹਿਰਦੇ ਜਿਹੜਾ ਆਪਦੇ ਗੁਣਾਂ ਦਾ ਹੰਕਾਰ ਕਰਨਾ ਹੈ, ਕਿਸੇ ਦੀ ਨਿਰਾਦਰੀ ਕਰਨੀ, ਉਹ ਮਾਨ ਨਾ ਆਦਰ ਨਾ ਕਰਨਾ, ਇਹ ਸਾਰਾ ਨਿਵਰਤ ਕਰ ਦਿੰਦੇ, ਉਹਨਾਂ ਦਾ ਮੇੜ ਦਿੰਦੇ ਹੋ।
ਅਭਿਮਾਨ ਨਿਵਾਰੈ। ਜਿਨ ਕੋ ਗੁਰ ਸੋ ਪ੍ਰਸੰਨ।
ਜਿਨ੍ਹਾਂ ਦੇ ਤੇ ਸਤਿਗੁਰੂ ਆਪ ਭਲੀ ਤਰ੍ਹਾਂ ਪ੍ਰਸੰਨ ਹੋਏ
ਸ਼ਬਦ ਲਗ ਭਵ ਜਲ ਤਾਰੈ।
ਉਹ ਸ਼ਬਦ ਦੇ 'ਚ ਲੱਗ ਜਾਂਦੇ ਆ, ਸ਼ਬਦ ਦੀ ਲਗਨ ਤਾਂ ਐਸੀ ਲਾਉਂਦੇ ਹੋ, ਸੰਸਾਰ ਸਮੁੰਦਰ ਤੋਂ ਉਹਨੂੰ ਤਾਰ ਦਿੰਦੇ ਹੋ, ਨਿਹਾਲ ਹੋ ਜਾਂਦਾ ਉਹ।
ਪਰਚੋ ਪਰਮਾਣ ਗੁਰ ਪਾਇਓ।
ਜਿਵੇਂ ਗੁਰੂ ਅਮਰਦਾਸ ਸਾਹਿਬ ਜੀ ਦੇ ਨਾਮ ਦੇ ਪਰਚੇ ਦੇ ਪ੍ਰਮਾਣ ਸਦਰਸ ਆਪ ਨੂੰ ਜਿਨ੍ਹਾਂ ਨੂੰ ਪਾਇਆ ਹੈ,
ਤਿਨ ਸਕਿਅਥੋ ਜਨਮ ਜਗ।
ਉਹਨਾਂ ਪੁਰਖਾਂ ਦਾ ਸਕਾਰਥ ਹੈ ਜਨਮ ਧਾਰਿਆ ਜਗ 'ਚ ਉਹ ਸਫਲੇ ਹਨ।
ਸ੍ਰੀ ਗੁਰੂ ਸਰਣ ਭਜ ਕਲ ਕਬ।
ਕੱਲ ਕਵੀ ਜੀ ਕਹਿੰਦੇ ਹਨ ਕਿ ਸਤਿਗੁਰੂ ਸਾਹਿਬ ਦੀ ਸ਼ਰਨ ਮਨਾ ਭੱਜ ਕੇ ਪਾਓ।
ਭੁਗਤ ਮੁਕਤ ਸਭ ਗੁਰੂ ਲਗ।
ਗੁਰੂ ਸਾਹਿਬ ਦੇ ਚਰਨਾਂ ਨਾਲ ਲਾ ਕੇ ਭੁਗਤ ਮੁਕਤ ਪਦਾਰਥ ਵੀ ਮੁਕਤੀ ਵੀ ਸਭ ਗੁਰੂ ਸਾਹਿਬ ਦੇ ਚਰਨਾਂ 'ਚ ਲੱਗਣੇ ਕਰਕੇ ਪ੍ਰਾਪਤ ਹੁੰਦਾ ਹੈ।
ਸਤਿਗੁਰ ਖੇਮਾ ਤਾਣਿਆ।
ਸਤਿਗੁਰੂ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਦਾ ਸਰੂਪ ਆਪ ਗੁਰੂ ਰਾਮਦਾਸ ਜੀ ਆਪ ਖੇਮਾ ਰੂਪੀ ਚੰਦੋਆ ਤਾਣਿਆ ਹੈ। ਖੇਮਾ ਸੱਚੇ ਪਾਤਸ਼ਾਹ ਜਸ ਰੂਪੀ ਖੇਮਾ ਚੰਦੋਆ ਤਾਣਨਾ ਕੀਤਾ ਹੈ, ਤੰਬੂ ਦੀ ਨਿਆਈ। ਇਹ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਸ ਰੂਪੀ ਚੰਦੋਆ ਸੋਹਣਾ ਤਾਣਿਆ ਹੈ।
ਜੁਗ ਜੂਥ ਸਮਾਣੇ।
ਯੁੱਗਾਂ ਦੇ ਜਿੰਨੇ ਜੀ ਜਨ ਸੀ ਨਾ, ਜੂਤ ਸਮੂਹ ਚੌਹਾਂ ਯੁੱਗਾਂ ਦੇ ਬੇਗਤ ਹੋਏ ਫਿਰਦੇ ਸੀ, ਸਾਰਿਆਂ ਦੀ ਮੁਕਤੀ ਕਰ ਦਿੱਤੀ, ਸਾਰਿਆਂ ਨੂੰ ਸਮਾ ਲਿਆ ਆਪਦੇ। ਐਸਾ ਜਸ ਦਾ ਚੰਦੋਆ ਤਾਣਿਆ ਵਾਹਿਗੁਰੂ ਦੇ ਦਾ ਆਪ ਨੇ। ਸਾਰੇ ਸਮੂਹ ਯੁੱਗਾਂ ਦੇ ਜਿਹੜੇ ਜੀਵ ਸੀ ਸਾਰੇ ਆਪਦੇ 'ਚ ਮਿਲ ਕੇ ਇਉਂ ਚੌਂ ਯੁੱਗਾਂ ਕਾ ਹੁਣ ਨਿਬੇੜਾ ਕਰਤਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਉਹ ਸਾਰੇ ਤੇਰੇ ਉਪਦੇਸ਼ ਵਿੱਚ ਗੁਰੂ ਜੀ ਸਮਾ ਗਏ, ਲੀਨ ਹੋ ਗਏ ਆਪਦੇ ਉਪਦੇਸ਼ 'ਚ।
ਅਨਭਉ ਨੇਜਾ ਨਾਮ।
ਹੇ ਮਹਾਰਾਜ ਸੱਚੇ ਪਾਤਸ਼ਾਹ ਨਾਮ ਟੇਕ।
ਅਨਭਉ ਨੇਜਾ ਨਾਮ ਟੇਕ।
ਹੇ ਮਹਾਰਾਜ, ਜੋ ਅਨੁਭਵ ਗਿਆਨ ਦਾ ਯਥਾਰਥ ਸਰੂਪ ਦਾ ਗਿਆਨ ਹੈ, ਇਹ ਪੂਰਾ ਪਰੋਖ ਗਿਆਨ ਰੱਖਣਾ ਤੇ ਨਾਮ ਦੀ ਟੇਕ ਦੇ ਆਸਰੇ ਰਹਿਣਾ, ਨਾਮ ਦੇ ਆਸਰੇ ਹੀ ਗਿਆਨ ਪੂਰਾ ਇਸ ਰਹਿ ਸਕਦਾ ਹੈ। ਇਹ ਟੇਕ ਦਿੱਤੀ, ਓਟ ਦਿੱਤੀ ਹੈ।
ਜਿਤ ਭਗਤ ਆਗਾਣੇ।
ਅਨੁਭਵ ਸਰੂਪ ਦੇ ਵਿੱਚ ਜਿਹੜਾ ਨਿਸ਼ਚਾ ਦੇਣਾ ਹੈ, ਇਹ ਨੇਜਾ ਹੈ। ਇਹੋ ਨਾਮ ਦੀ ਟੇਕ ਓਟ ਦਿੱਤੀ ਹੈ ਜੀਆਂ ਦੇ ਤਾਈਂ, ਜਿਸ ਵਿੱਚ ਭਗਤ ਮਹਾਰਾਜ ਤ੍ਰਿਪਤ ਹੋ ਗਏ, ਲੋਕ ਪਰਲੋਕ ਦੇ ਪਦਾਰਥਾਂ ਦੀ ਭੁੱਖ ਨਹੀਂ ਰਹੀ।
ਜਿਤ ਭਗਤ ਆਗਾਣੇ। ਗੁਰੂ ਨਾਨਕ ਅੰਗਦ ਅਮਰ।
ਸਤਿਗੁਰੂ ਨਾਨਕ ਦੇਵ ਨਾਲ ਮਿਲ ਕੇ ਗੁਰੂ ਅੰਗਦ ਸਾਹਿਬ ਜੀ, ਸ੍ਰੀ ਗੁਰੂ ਅੰਗਦ ਸਾਹਿਬ ਨਾਲ ਮਿਲ ਕੇ ਸਤਿਗੁਰੂ ਅਮਰਦਾਸ ਮਹਾਰਾਜ
ਭਗਤ ਹਰ ਸੰਗ ਸਮਾਣੇ।
ਭਗਤੀ ਕਰਕੇ ਗੁਰੂ ਅਮਰਦਾਸ ਸਾਹਿਬ ਦੀ ਤੁਸੀਂ ਪਰਮੇਸ਼ਰ ਦੀ ਜੋਤ ਵਿੱਚ ਸਮਾ ਗਏ ਹੋ, ਭੇਦ ਹੋ ਗਏ ਹੋ।
ਇਹੋ ਰਾਜ ਜੋਗ ਗੁਰੂ ਰਾਮਦਾਸ।
ਇਹ ਗੁਰੂ ਰਾਮਦਾਸ ਸਾਹਿਬ ਜੀ ਰਾਜ ਵਿੱਚ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਫਿਰ ਵਾਹਿਗੁਰੂ ਜੁੜੇ ਰਹਿਣਾ, ਇਹ ਰਾਜ ਪ੍ਰਕਾਸ਼ ਸਰੂਪ ਜਿਹੜਾ ਜੁੜਨਾ ਹੈ, ਰਾਜ ਗਿਆਨ ਯੋਗ ਜਿਹੜਾ ਹੈ, ਇਹ ਸਤਿਗੁਰੂ ਜੀ ਇਸ ਰਸ ਨੂੰ ਤੁਸੀਂ ਜਾਣਿਆ, ਹੋਰ ਨਹੀਂ ਕੋਈ ਜਾਣ ਸਕਦਾ।
ਤੁਮ ਹੂੰ ਰਸ ਜਾਣੇ।
ਜਨਕ ਸੋਏ ਜਿਨ ਜਾਣਿਆ।
ਲੋਕ ਕਹਿੰਦੇ ਆ ਕਿ ਜਨਕ ਰਾਜਾ ਬੜਾ ਗਿਆਨਵਾਨ ਹੋਇਆ। ਗੁਰੂ ਸਾਹਿਬ ਜੀ ਕਹਿੰਦੇ ਹਨ, ਭਗਤ ਭੱਟ ਕਹਿੰਦੇ ਹਨ ਕਿ ਜਨਕ ਉਹ ਹੀ ਹੁੰਦਾ ਜਿਹਨੂੰ ਵਾਹਿਗੁਰੂ ਨੂੰ ਜਾਣ ਲਿਆ। ਜਨਕ ਨਾਮ ਗਿਆਨਵਾਨ ਦਾ ਹੈ। ਗਿਆਨਵਾਨ ਉਹ ਹੈ ਜਿਹਨਾਂ ਨੂੰ ਪ੍ਰਭੂ ਨੂੰ ਜਾਣਿਆ ਹੈ।
ਉਨ ਮਨ ਰਥ ਧਰਿਆ।
ਉਨਮਨ ਤੁਰਿਆ ਅਵਸਥਾ 'ਚ ਉਹਨਾਂ ਦੇ ਆਪਦੇ ਮਨ ਨੂੰ ਉਲਟਾ ਕੇ ਉਨਮਨੀ ਜੋਗੀਆਂ ਦੀ ਜਿਹੜੀ ਹੈ ਅਵਸਥਾ, ਪਹਿਲੀ ਹੈ ਖੇਚਰੀ, ਦੂਜੀ ਹੈ ਭੂਚਰੀ, ਤੀਜੀ ਹੈ ਚਰਚਰੀ, ਚੌਥੀ ਹੈ ਸਾਧ ਸੰਗਤ ਜੀ ਅਗੋਚਰੀ, ਪੰਜਵੀਂ ਹੈ ਉਨਮਨੀ। ਉਹ ਦਸਵੇਂ ਦਵਾਰ 'ਚ ਤਾਲੂ ਸਥਾਨ ਦੇ 'ਚ ਉਨਮਨੀ 'ਚ ਪ੍ਰਵਾਹ ਰੱਖਿਆ ਹੈ। ਇਧਰ ਉਨਮਨੀ ਤੁਰਿਆ ਪਦ ਵਿੱਚ ਉਲਟਾ ਕੇ ਮਨ ਦੇ ਪ੍ਰਵਾਹ ਨੂੰ, ਰਥ ਨਾਮ ਪ੍ਰਵਾਹ ਨੂੰ ਰੱਖਿਆ ਹੈ ਬਿਰਤੀ ਦੇ ਨੂੰ।
ਉਨ ਮਨ ਰਥ ਧਰਿਆ।
ਰਥ ਨਾਮ ਪ੍ਰਵਾਹ ਦਾ ਹੁੰਦਾ ਬਿਰਤੀ ਦਾ। ਉਨਮਨੀ ਤੁਰਿਆ ਅਵਸਥਾ 'ਚ ਪ੍ਰਵਾਹ ਨੂੰ ਬਿਰਤੀ ਦੇ ਨੂੰ ਰੱਖਿਆ, ਹੋਰ ਪਾਸੇ ਨਹੀਂ ਜਾਣ ਦਿੱਤਾ।
ਸਤ ਸੰਤੋਖ ਸਮਾਚਰੇ।
ਹੇ ਮਹਾਰਾਜ, ਸਤਗੁਣ ਹੋਣਾ, ਜਿਹੜਾ ਸੰਤੋਖ ਹੋਣਾ, ਇਹ ਸਮਕ ਆਚਰੇ ਪ੍ਰਾਪਤ ਹੋਏ ਹਨ ਆਪ ਨੂੰ।
ਅਭਰਾ ਸਰ ਭਰਿਆ।
ਜਿਹੜੇ ਖਾਲੀ ਹਿਰਦੇ ਸੀ ਉਹਨਾਂ ਨੂੰ ਲਵਾ ਲਵ ਸ਼ੁਭ ਗੁਣਾਂ ਦੇ ਨਾਲ ਭਰ ਦਿੱਤਾ ਆਪ ਨੇ।
ਅਕਥ ਕਥਾ ਅਮਰਾਪੁਰੀ।
ਹੇ ਮਹਾਰਾਜ, ਅਮਰਦੇਵ ਗੁਰੂ ਅਮਰਦਾਸ ਸਾਹਿਬ ਦੀ ਪੁਰੀ ਗੋਇੰਦਵਾਲ ਗੋਬਿੰਦਪੁਰੀ ਸਮ, ਇਹ ਕਹਿਣ ਤੋਂ ਰਹਿਤ ਕਥਾ ਹੈ।
ਜਿਸ ਦੇ ਸੋ ਪਾਵੈ।
ਅਮਰ ਕਰਨ ਵਾਲੀ ਪੁਰੀ ਆਪ ਦੀ ਸਤਸੰਗਤ ਹੈ। ਅਮਰਾਪੁਰੀ ਅੰਮ੍ਰਿਤਸਰ ਸਾਹਿਬ ਹੈ ਆਪ ਦਾ। ਅਮਰ ਮਰਨ ਤੋਂ ਰਹਿਤ ਜੋ ਪੂਰੀ ਪੂਰਨ ਪਰਮੇਸ਼ਰ ਹੈ, ਉਸ ਰੂਪ ਦੀ ਕਹਿਣ ਤੋਂ ਰਹਿਤ ਕਥਾ ਹੈ।
ਜਿਸ ਦੇ ਸੋ ਪਾਵੈ।
ਜਿਸ ਨੂੰ ਮਹਾਰਾਜ ਦਾਤ ਦਿਓ ਉਹੀ ਪੁਰਖ ਪਾ ਸਕਦੇ ਹਨ।
ਇਹੋ ਜਨਕ ਰਾਜ ਗੁਰੂ ਰਾਮਦਾਸ।
ਜਿਵੇਂ ਜਨਕ ਰਾਜਾ ਜੀ ਰਾਜ ਵਿੱਚ ਰਹਿ ਕੇ ਨਿਰਲੇਪ ਰਹਿੰਦੇ ਸੀ, ਐਵੇਂ ਜਨਕ ਗਿਆਨਵਾਨ ਰਾਜੇ ਹੋ। ਹੇ ਗੁਰੂ ਰਾਮਦਾਸ ਸਾਹਿਬ, ਜਨਕ ਪਿਤਾ ਜੋ ਸਾਰਿਆਂ ਦਾ ਹੈ, ਉਸ ਦੇ ਰਾਜ ਪ੍ਰਕਾਸ਼ ਦੇ ਗਿਆਨ ਨੂੰ ਮਹਾਰਾਜ ਆਪ
ਤੁਝ ਹੀ ਬਣ ਆਵੈ।
ਇਹ ਤੁਹਾਨੂੰ ਬਣ ਆਉਂਦਾ। ਪਰਿਵਾਰ 'ਚ ਰਹਿੰਦੇ ਆ, ਮੋਹ ਮਾਇਆ ਨਹੀਂ ਕਰਦੇ, ਢੇਰ ਲੱਗਾ ਰਹਿੰਦਾ ਪਦਾਰਥਾਂ ਦਾ, ਪਿਰਥੀਏ ਵਰਗੇ ਨਿਕਟਵਰਤੀ ਹੋ ਕੇ ਸਾਂਭੀ ਜਾਂਦੇ, ਆਪ ਕਦੇ ਕਿਸੇ ਨੂੰ ਕੋਈ ਬਚਨ ਨਾ ਕਰਦੇ। ਇਉਂ ਮਾਇਆ ਵਿੱਚ ਮਾਇਆ ਅੰਦਰ ਕਰਨ ਉਦਾਸੀ, ਇਹ ਜਨਕ ਵਾਂਗੂ ਰਾਜ ਕਰਨਾ ਗੁਰੂ ਰਾਮਦਾਸ ਸਾਹਿਬ ਆਪ ਨੂੰ ਹੀ ਬਣਿਆ ਆਉਂਦਾ ਹੈ। ਜਨਕ ਗਿਆਨਵਾਨ ਦਾ ਰਾਜ ਜੋ ਪ੍ਰਕਾਸ਼ ਹੈ, ਇਹ ਆਪ ਨੂੰ ਹੀ ਬਣਿਆ ਆਉਂਦਾ ਹੈ।
ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ।
ਹੇ ਸਤਿਗੁਰੂ, ਜਿਹੜੇ ਆਪ ਦੇ ਨਾਮ ਨੂੰ ਇੱਕ ਰਸ ਲਿਵ ਲਾ ਕੇ ਚਿੱਤ ਨੂੰ ਦ੍ਰਿੜ ਕਰਕੇ ਜਪਦੇ ਹਨ,
ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ।
ਉਹਨਾਂ ਨੂੰ ਦੱਸੋ ਭਾਈ, ਉਹਨਾਂ ਜਨਾਂ ਨੂੰ ਦੁੱਖ ਜਾਂ ਪਾਪ ਆਦਿਕ ਕਹੋ ਤਾਂ ਕਿਸ ਪ੍ਰਕਾਰ ਹੋ ਸਕਦੇ ਹੈ? ਸਾਰੇ ਮਹਾਰਾਜ ਮੇਟ ਦਿੰਦੇ, ਐਸੇ ਸਮਰੱਥ ਹਨ ਸਤਿਗੁਰੂ ਜੀ।
ਤਾਰਨ ਤਰਨ ਖਿਨ ਮਾਤਰ ਜਾ ਕਉ ਦ੍ਰਿਸ਼ਟ ਧਾਰੈ।
ਇਹ ਕਵਿਤ ਦੀ ਚਾਲ ਹੈ ਇਸ ਸਵਈਏ ਦੀ। ਕਹਿੰਦੇ ਤਾਰਨ ਤਰਨ, ਤਰਨ ਵਾਲਿਆਂ ਨੂੰ ਤਾਰਨ ਜਹਾਜ਼ ਦੀ ਨਿਆਈ ਹਨ ਮਹਾਰਾਜ ਸਾਹਿਬ, ਜਿਨ੍ਹਾਂ ਤੇ ਖਿੰਨ ਮਾਤਰ ਥੋੜੇ ਚਿਰ ਕਿਰਪਾ ਦ੍ਰਿਸ਼ਟੀ ਰੱਖ ਦਿੰਦੇ ਹਨ।
ਸ਼ਬਦ ਰਿਦ ਵਿਚਾਰੈ।
ਉਹ ਸਿੱਖ ਗੁਰੂ ਸਾਹਿਬ ਦੇ ਸ਼ਬਦ ਨੂੰ ਹਿਰਦੇ 'ਚ ਵਿਚਾਰਦੇ ਐ।
ਕਾਮ ਕ੍ਰੋਧ ਖੋਵੈ ਜੀਉ।
ਉਹਨਾਂ ਦੇ ਹਿਰਦੇ 'ਚੋਂ ਕਾਮ ਦਾ ਫੁਰਨਾ, ਕ੍ਰੋਧ ਨੂੰ ਮਹਾਰਾਜ ਸਾਹਿਬ ਮੇਟ ਦਿੰਦੇ ਹਨ। ਇਹ ਪਿਆਰੇ ਜੀ,
ਜੀਅਨ ਸਭਨ ਦਾਤਾ।
ਸਤਿਗੁਰੂ ਸਾਰਿਆਂ ਜੀਆਂ ਨੂੰ ਜੀ ਦਾਨ ਦੇਣ ਵਾਲੇ ਹਨ।
ਅਗਮ ਗਿਆਨ ਵਿਖਿਆਤਾ।
ਗਮਤਾ ਤੋਂ ਰਹਿਤ ਜੋ ਸ਼ਾਸਤਰਾਂ ਤੋਂ ਅਗੰਮ ਹੈ, ਅਪਰੋਖ ਗਿਆਨ ਦੇ ਵਿਖਿਆਤਾ ਪ੍ਰਗਟ ਕਰਨ ਵਾਲੇ ਹਨ ਮਹਾਰਾਜ।
ਅਹਨਿਸ ਧਿਆਨ ਧਾਵੈ।
ਰਾਤ ਨੇ ਜਿਹੜਾ ਸਿੱਖ ਗੁਰੂ ਸਾਹਿਬ ਦੇ ਧਿਆਨ ਕਰਕੇ ਧਿਆਉਂਦਾ ਹੈ, ਧਿਆਨ ਧਾਉਂਦੇ ਹੋਏ ਮਨ ਨੂੰ ਧਿਆਨ ਚ ਲਾਉਂਦਾ ਹੈ।
ਪਲਕ ਨਾ ਸੋਵੈ ਜੀਉ।
ਪਲਕ ਮਾਤਰ ਵੀ ਵਿਦਿਆ ਨੀਂਦ ਜਿਹੜਾ ਪਰਮਾਤਮਾ ਜੀ ਸੌਂਦਾ ਨਹੀਂ ਹੈ।
ਜਾ ਕਉ ਦੇਖਤ ਦਰਿਦਰ, ਜਾ ਕਉ ਦੇਖਤ ਦਰਿਦਰ ਜਾਵੈ।
ਜਿਸ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨ ਵੇਖ ਕੇ ਅਵਿਦਿਆ ਦੇ ਦਲਿੱਦਰ ਪੀੜਾ ਸਾਰੀਆਂ ਚਲੀਆਂ ਜਾਂਦੀਆਂ ਹਨ।
ਨਾਮ ਸੋ ਨਿਧਾਨ ਪਾਵੈ।
ਉਹ ਸਿੱਖ ਨਾਮ ਦਾ ਖਜ਼ਾਨਾ ਸਤਿਗੁਰਾਂ ਦੇ ਪਾਸੋਂ ਪਾਉਂਦਾ ਹੈ।
ਗੁਰਮੁਖ ਗਿਆਨ ਦੁਰਮਤ ਮੈਲ ਧੋਵੈ ਜੀਉ।
ਜਿਹੜਾ ਸਤਿਗੁਰਾਂ ਦੇ ਮੁਖੋਂ ਗਿਆਨ ਦੇ ਬਚਨ ਨਿਕਲਦੇ ਹੈ, ਉਹ ਗੁਰਮੁਖ ਗਿਆਨ ਧਾਰਨ ਕਰਕੇ ਦੁਰਮਤ ਦੀ ਮੈਲ ਨੂੰ ਧੋ ਲੈਂਦੇ ਹਨ।
ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ।
ਇਉਂ ਸਤਿਗੁਰਾਂ ਦੇ ਨਾਮ ਨੂੰ ਜਿਹੜੇ ਇੱਕ ਰਸ ਲਿਵ ਲਾ ਕੇ ਪੱਕੇ ਦ੍ਰਿੜ ਕਰਕੇ ਚਿੱਤ ਨੂੰ ਜਪਦੇ ਹਨ,
ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ।
ਉਹਨਾਂ ਜਨਾਂ ਪਿਆਰਿਆਂ ਨੂੰ ਕਹੋ ਤਾਂ ਭਾਈ ਦੁੱਖ ਜੰਮਣ ਮਰਨ ਦੇ ਪਾਪ ਜੋ ਹਨਗੇ ਚੋਰੀ ਆਦਿਕ ਕਹੋ ਤਾਂ ਕਿਸ ਪ੍ਰਕਾਰ ਹੋ ਸਕਦੇ ਨਹੀਂ, ਉਹਨਾਂ ਨੂੰ ਕਿਸੇ ਪ੍ਰਕਾਰ ਦੇ ਚਿੰਬੜਦੇ।
ਧਰਮ ਕਰਮ ਪੂਰੈ ਸਤਿਗੁਰ ਪਾਈ ਹੈ।
ਹੇ ਸਾਧ ਸੰਗਤ ਜੀ, ਜਿਹੜਾ ਧਰਮ ਨਿਸ਼ਕਾਮ ਧਰਮ ਹੈ ਤੇ ਕਰਮ ਜੋ ਹਨਗੇ ਸਾਧ ਸੰਗਤ ਜੀ ਸ਼੍ਰੇਸ਼ਟਾਚਾਰ ਦੇ, ਇਹ ਪੂਰਿਆਂ ਸਤਿਗੁਰਾਂ ਤੋਂ ਹੀ ਦਾਤ ਪਾਈ ਦੀ ਹੈ। ਧਰਮ ਵਾਲੇ ਜਿਹੜੇ ਕਰਮ ਕਰਨੇ ਮਾਰਨ ਕੇ ਕੇਵਲ ਕਰਮ ਭਰਮ ਸੇ ਚੀਨੋ, ਧਰਮ ਕਰਮ ਅਨੁਰਾਗੋ। ਕੇਵਲ ਕਰਮ ਜਿਹੜੇ ਭਰਮ ਹੀ ਸਮਝੋ, ਧਰਮ ਦੇ ਕੰਮਾਂ ਵਿੱਚ ਪ੍ਰੇਮ ਕਰੋ। ਧਰਮ ਪਰਉਪਕਾਰ ਕਰਨਾ, ਜਿਵੇਂ 7 ਦਿਨਾਂ ਦੇ ਭੁੱਖਿਆਂ ਨੇ 18,000 ਲੜਕੀਆਂ ਨੂੰ ਜੁਰਮਾਨਿਆਂ ਤੋਂ ਲੈ ਕੇ ਅਤੇ ਆਪੋ ਆਪਣੀ ਘਰੀਂ ਪਹੁੰਚਾਈਆਂ ਸੀ, ਐਡੇ ਧਰਮੀ ਰਹੇ ਸਿੱਖ। ਇਹ ਜਿਹੜਾ ਧਰਮ ਦਾ ਕੰਮ ਕਰਨਾ ਹੈ, ਇਹ ਪੂਰੇ ਸਤਿਗੁਰਾਂ ਦੇ ਪਾਸੋਂ ਪਾਈਦਾ ਹੈ, ਹੋਰ ਨਹੀਂ ਕਿਤੋਂ ਇਹ ਦਾਤ ਪ੍ਰਾਪਤ ਹੁੰਦੀ।
ਜਾ ਕੀ ਸੇਵਾ ਸਿੱਧ ਸਾਧ ਮੁਨ ਜਨ ਸੁਰ ਨਰ।
ਜਿਸ ਗੁਰੂ ਦੀ ਸੇਵਾ ਵਿੱਚ ਸੁਰ ਦੇਵਤੇ ਹੈ, ਨਰ ਦੇਵਤੇ ਹੈ, ਮੁਨੀ ਮਨਨਸ਼ੀਲ ਜਨ ਭਗਤ ਹਨ।
ਜਾ ਕੀ ਸੇਵਾ ਸਿੱਧ ਸਾਧ
ਸਿੱਧ ਲੋਕ 84 ਤੇ ਸਾਧਨਾ ਕਰਨ ਵਾਲੇ ਸਾਧੂ, ਮੁਨੀ ਮਨਨਸ਼ੀਲ ਜਨ ਭਗਤ,
ਮੁਨ ਜਨ ਸੁਰ ਨਰ ਜਾਚਹਿ ਸ਼ਬਦ ਸਾਰ ਏਕ ਲਿਵ ਲਾਈ ਹੈ।
ਅਤੇ ਸੁਰ ਨਰ ਸੁਰ ਦੇਵਤੇ ਨਰ ਦੇਵਤੇ ਸਾਰੇ ਮੰਗਦੇ ਹਨ, ਉਹਨਾਂ ਦੇ ਇੱਕ ਸ਼ਬਦ ਸਾਰ, ਸ਼ਬਦ ਹੀ ਸਾਰ ਸਿਧਾਂਤ ਰੂਪ ਹੈ, ਅਸਲੀ ਤੱਤ ਰੂਪ ਹੈ।
ਏਕ ਲਿਵ ਲਾਈ ਹੈ।
ਇੱਕ ਰਸ ਮਹਾਰਾਜ ਦੇ ਸ਼ਬਦ 'ਚ ਲਿਵ ਲਾਉਣਾ ਕਰੀਏ।
ਫੁਨ ਜਾਣੈ ਕੋ ਤੇਰਾ ਅਪਾਰ।
ਹੇ ਮਹਾਰਾਜ, ਤੇਰੇ ਪਾਰਾਵਾਰ ਤੋਂ ਰਹਿਤ ਸਰੂਪ ਨੂੰ ਕੌਣ ਜਾਣ ਸਕਦਾ ਹੈ?
ਨਿਰਭਉ ਨਿਰੰਕਾਰ।
ਹੇ ਮਹਾਰਾਜ, ਨਿਰਭਉ ਸਰੂਪ ਹੋ, ਮਾਇਕੀ ਆਕਾਰਾਂ ਤੋਂ ਰਹਿਤ ਨਿਰੰਕਾਰ ਹੋ।
ਅਕਥ ਕਥਨਹਾਰ।
ਕਥਨ ਅਕਥ ਸਰੂਪ ਨੂੰ ਕਥਨ ਵਾਲਿਓ ਲਖਣਾ ਬਿਰਤੀ ਕਰਕੇ ਇਹ ਤੁਸੀਂ ਜਿਨ੍ਹਾਂ ਨੂੰ ਬੂਝ ਦਿੱਤੀ ਹੈ, ਉਹਨਾਂ ਨੂੰ ਇਹ ਸਿੱਖਿਆ ਆਈ ਹੈ।
ਤੁਝੈ ਬੁਝਾਈ ਹੈ। ਭਰਮ ਭੂਲੇ ਸੰਸਾਰ।
ਹੇ ਸੰਸਾਰੀ ਜੀਵੋ, ਭਰਮ ਵਿੱਚ ਕਿਉਂ ਭੁੱਲੇ ਹੋਏ ਹੋ?
ਛੁੱਟੋ ਜੂਨੀ ਸੰਘਾਰ।
ਜੂਨਾਂ 'ਚ ਪੈ ਕੇ ਕਿਉਂ ਕਾਲ ਕਰਕੇ ਸੰਘਾਰੇ ਮਾਰੀ ਦੇ ਜਾਣੇ ਹੋ, ਛੁੱਟ ਸਕਦੇ ਹੋ?
ਜਮ ਕੋ ਨਾ ਡੰਡ ਕਾਲ।
ਫਿਰ ਜਮ ਦਾ ਕੋਈ ਡੰਡ ਨਹੀਂ ਹੋਵੇਗਾ। ਲੋਕ ਡੰਡ, ਪਿਤ ਦੰਡ, ਦੇਵ ਦੰਡ, ਰਾਜ ਆਦਿਕ ਭੂਤ ਭਵਿੱਖ ਵਰਤਮਾਨ ਕਾਲਾਂ 'ਚ ਜਾਗਰ ਸੁਪਨ ਸੁਖੋਪਤ ਕਾਲ ਦੇ ਵਸ 'ਚ ਨਹੀਂ ਪਾਓਗੇ।
ਗੁਰਮਤਿ ਧਿਆਈ ਹੈ।
ਜੇ ਗੁਰਮਤਿ ਦੁਆਰਾ ਵਾਹਿਗੁਰੂ ਨੂੰ ਧਿਆਉਣਾ ਕਰੋਗੇ।
ਮਨ ਪ੍ਰਾਣੀ ਮੁਗਧ ਵਿਚਾਰ।
ਮਨ ਨੂੰ ਕਹੋ, ਪ੍ਰਾਣਾਧਾਰੀ ਹੇ ਜੀਵ, ਹੇ ਮੂਰਖ ਮਨਾ, ਗੁਰੂ ਸਾਹਿਬ ਦੀ ਸ਼ਬਦ ਦੀ ਵਿਚਾਰ ਕਰ।
ਅਹਨਿਸ ਜਪ।
ਰਾਤ ਨੇ ਮਹਾਰਾਜ ਦੇ ਨਾਮ ਨੂੰ ਜਪੇ ਵਿਚਾਰ ਕਰ।
ਧਰਮ ਕਰਮ ਪੂਰੈ ਸਤਿਗੁਰ ਪਾਈ ਹੈ।
ਇਹ ਜਿਹੜਾ ਧਰਮ ਦੇ ਵਿੱਚ ਨਿਸ਼ਚਾ ਹੋਣਾ ਹੈ, ਕਰਮ ਨਿਸ਼ਕਾਮ ਕਰਮ ਕਰਨੇ ਹੈ, ਇਹ ਪੂਰਿਆਂ ਸਤਿਗੁਰਾਂ ਤੋਂ ਹੀ ਦਾਤ ਪਾਈ ਦੀ ਹੈ।
ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ।
ਸਤਿਗੁਰੂ ਮਹਾਰਾਜ ਸੱਚੇ ਜੋ ਹਨ ਆਪ, ਉਹਨਾਂ ਦੇ ਨਾਮ ਦੇ ਉੱਪਰੋਂ ਅਸੀਂ ਬਲ ਬਲ ਬਲਿਹਾਰ ਬਲਿਹਾਰ ਕੁਰਬਾਨ ਜਾਂਦੇ ਹਾਂ।
ਕਵਨ ਉਪਮਾ ਦੇਉ।
ਮਹਾਰਾਜ, ਆਪ ਦੀ ਕਿਹੜੀ ਕਿਹੜੀ ਉਪਮਾ ਦਈਏ ਆਪ ਨੂੰ?
ਕਵਨ ਸੇਵਾ ਸਰੇਉ।
ਕਿਹੜੀ ਸੇਵਾ ਸਾਡੇ ਪਾਸੋਂ ਸਰ ਸਕਦੀ, ਅਸੀਂ ਕੀ ਕਰ ਸਕਦੇ ਹਾਂ?
ਏਕ ਮੁਖ ਰਸਨਾ ਰਸਹੁ।
ਇੱਕੋ ਹੀ ਸਾਡਾ ਮੁੱਖ ਹੈ, ਰਸਨਾ ਕਰਕੇ ਪ੍ਰੇਮ ਰਸ 'ਚ ਰਸੇ ਹੋਏ ਹਾਂ।
ਜੁਗ ਜੋਰ ਕਰ।
ਦੋਵੇਂ ਹੱਥ ਜੋੜ ਕਰਕੇ ਆਪ ਦੀ ਹਜ਼ੂਰੀ 'ਚ ਹਾਜ਼ਰ ਹਾਂ, ਮਨ ਬੁੱਧ ਅੰਦਰੋਂ ਜੋੜ ਕੇ।
ਫੁਨ ਮਨ ਬਚ ਕਰਮ ਜਾਨ।
ਫੇਰ ਭਾਈ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਜਾਣ ਲੈ।
ਅਨੰਤ ਦੂਜਾ ਨਾ ਮਾਨ।
ਅੰਤ ਹੋਰ ਥਾਂ ਦੂਜਾ ਕੋਈ ਨਹੀਂ ਜਿਹਨੂੰ ਮੰਨੇਗਾ, ਕਿਸੇ ਨੂੰ ਨਾ ਮੰਨ ਮਹਾਰਾਜ ਤੋਂ ਬਿਨਾਂ।
ਨਾਮ ਸੋ ਅਪਾਰ ਸਾਰ।
ਨਾਮ ਜੋ ਅਪਾਰ ਪਰਮੇਸ਼ਰ ਦਾ ਹੈ ਸਾਰ ਰੂਪ,
ਦੀਨੋ ਗੁਰ ਰਿਦ ਧਰ।
ਉਹ ਸਤਿਗੁਰੂ ਜੀ ਹਿਰਦੇ 'ਚ ਸਿੱਖਾਂ ਦੇ ਰੱਖ ਦਿੱਤਾ, ਵਸਾ ਦਿੱਤਾ ਹੈ।
ਨਲ ਕਵ ਪਾਰਸ ਪਰਸ ਕਚ ਕੰਚ ਨਾ ਹੋਇ।
ਨਲ ਭੱਟ ਜੀ ਕਹਿੰਦੇ ਹਨ ਕਵੀ, ਪਾਰਸ ਪਰਸ ਕਚ ਕੰਚ ਨਾ ਹੋਏ। ਪਾਰਸ ਗੁਰੂ ਰਾਮ ਅਮਰਦਾਸ ਨਾਲ ਪਰਸ ਕੇ ਤੁਸੀਂ ਪਾਰਸ ਰੂਪ ਹੋ ਗਏ।
ਹੇ ਸਤਿਗੁਰੂ ਰਾਮਦਾਸ, ਆਪ ਪਾਰਸ ਨਾਲ ਲੱਗ ਕਰਕੇ ਜਿਹੜੇ ਕੱਚ ਵਰਗੇ ਵਿਸ਼ਈ ਲੋਕ ਸੀ ਉਹ ਕੰਚਨ ਸੋਨਾ ਸੁੱਧ ਸਰੂਪ ਹੋ ਗਏ।
ਚੰਦਨਾ ਸੁਬਾਸ ਜਾਸ ਸਿਮਰਤ ਅਨ ਤਰ।
ਆਪ ਦੀ ਮਹਾਰਾਜ ਹੀ ਜੀ ਸੰਗਤ ਹੈ, ਜਿਸ ਪ੍ਰਕਾਰ ਬਾਵਨ ਚੰਨਣ ਦੀ ਖੁਸ਼ਬੂ ਪੈ ਜਾਂਦੀ ਹੈ, ਜਿਹੜੇ ਹੋਰ ਅੰਨ ਹੋਰ ਬਿਰਛ ਹੁੰਦੇ ਹੈ, ਐਵੇਂ ਜਿਹੜੇ ਹੋਰ ਬਿਰਛਾਂ ਦੀ ਨਿਆਈ ਸਰੀਰ ਸੀ ਉਹ ਵੀ ਭਗਤੀ ਰੂਪ ਚੰਨਣ ਦੀ ਸ੍ਰੇਸ਼ਟ ਵਾਸਨਾ ਕਰਕੇ ਸੁਗੰਧਿਤ ਹੋ ਗਏ ਮਹਾਰਾਜ, ਉਹ ਵੀ ਹੋਰ ਨਹੀਂ ਰਹੇ, ਆਪਦੀ ਸਿੱਖੀ ਕਰਕੇ ਭਗਤ ਰੂਪ ਚੰਨਣ ਪੈ ਗਿਆ ਉਹਨਾਂ ਦੇ ਅੰਦਰ।
ਸਿਮਰਤ
ਅੰਨ ਦੁਆਇ ਤੋਂ ਤਰ ਗਏ ਉਹ,
ਜਾ ਕੇ ਦੇਖਤ ਦੁਆਰੇ।
ਜਿਨ੍ਹਾਂ ਦੇ ਦਰਸ਼ਨ ਦੇਖਣ ਦੁਆਰ ਹੀ ਗੁਰੂ ਸਾਹਿਬ ਦੇ ਦਰਬਾਰ ਦੇ ਦਰਸ਼ਨ ਕਰਨ ਨਾਲ ਹੀ
ਕਾਮ ਕ੍ਰੋਧ ਹੀ ਨਿਵਾਰੇ ਜੀ।
ਕਾਮ ਕ੍ਰੋਧ ਦੇ ਫੁਰਨੇ ਹਿਰਦੇ ਚੋਂ ਮਿਟ ਜਾਂਦੇ ਹਨ। ਪਿਆਰੇ ਜੀ,
ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ।
ਅਸੀਂ ਤਾਂ ਬਲਿਹਾਰ ਬਲਿਹਾਰ ਜਾਂਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਉੱਪਰੋਂ।
ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ।
ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਰਾਜ ਪ੍ਰਕਾਸ਼ ਰੂਪ ਵਿੱਚ ਜਿਹੜਾ ਜੁੜਨਾ ਹੈ, ਰਾਜ ਗ੍ਰਸਤ ਵਿੱਚ ਰਹਿ ਕੇ ਸਿੱਖਾਂ ਨੂੰ ਨਿਹਾਲ ਕਰਨਾ ਅਤੇ ਰਾਜ ਗਿਆਨ ਸਰੂਪ ਦੇ ਵਿੱਚ ਜੁੜਨਾ, ਰਾਜ ਪ੍ਰਕਾਸ਼ ਸਰੂਪ ਜਿਹੜਾ ਜੁੜਨਾ ਹੈ, ਇਹਦਾ ਤਖਤ ਜਿਹੜਾ ਹੈ ਇਹ ਚੌਥੇ ਪਾਤਸ਼ਾਹ ਨੂੰ ਸਤਿਗੁਰੂ ਰਾਮਦਾਸ ਜੀ ਨੂੰ, ਸਤਿਗੁਰੂ ਅਮਰਦਾਸ ਸਾਹਿਬ ਜੀ ਨੂੰ ਬਖਸ਼ਿਆ ਹੈ।
ਪ੍ਰਥਮੇ ਨਾਨਕ ਚੰਦ।
ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਚੰਦਰਮਾ ਦੀ ਨਿਆਈ ਸ਼ਾਂਤਮੈ ਪੂਰਨਮਾਸੀ ਦੇ ਚੰਦਰਮਾ ਦੀ ਨਿਆਈ ਪ੍ਰਗਟ ਹੋਏ।
ਜਗਤ ਭਇਓ ਆਨੰਦ।
ਸਾਰੇ ਜਗ ਦੀ ਤਪਸ਼ ਮੇਟ ਕੇ ਅਗਿਆਨ ਦੀ ਆਨੰਦ ਦੇ ਦਿੱਤਾ ਮਹਾਰਾਜ ਜੀ ਨੇ।
ਤਾਰਨ ਮਨੁੱਖ
ਅਤੇ ਮਨੁੱਖਾਂ ਤੇ ਇਸਤਰੀਆਂ ਦੇ ਤਾਈਂ, ਜਨ ਪੁਰਖਾਂ ਤੇ ਇਸਤਰੀਆਂ ਦੇ ਤਾਰਨ ਵਾਸਤੇ ਮਹਾਰਾਜ ਜੀ ਨੇ ਮਨੁੱਖਾ ਕਹਿੰਦੇ ਹਨ ਇਲਾਕੇ ਦੇ ਇੱਕ, ਤੇ ਜਨ ਪੁਰਸ਼ ਨੂੰ ਕਹਿੰਦੇ ਆ, ਜਨ ਇਸਤਰੀ ਕਹਿੰਦੇ ਹਨ ਫਾਰਸੀ ਵਾਲੇ, ਤੇ ਮਨੁੱਖਾਂ ਤੇ ਇਸਤਰੀਆਂ ਨੂੰ ਤਾਰਨ ਵਾਸਤੇ ਇੱਕੋ ਜਿਹਾ ਨਿਹਾਲ ਕਰਨ ਵਾਸਤੇ ਮਹਾਰਾਜ ਨੇ ਨਾਮ ਦਾ ਪ੍ਰਕਾਸ਼ ਕੀਤਾ Guru_Nanak_Dev ਜੀ ਨੇ।
ਜਨ ਕੀਓ ਪ੍ਰਗਾਸ। ਗੁਰ ਅੰਗਦ ਦਿਓ ਨਿਧਾਨ।
ਉਹੀ ਖਜ਼ਾਨਾ ਗੁਰੂ ਅੰਗਦ ਸਾਹਿਬ ਨੂੰ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਨੇ ਦੇ ਦਿੱਤਾ।
ਅਕਥ ਕਥਾ ਗਿਆਨ।
ਅਕਥ ਕਥਨ ਤੋਂ ਰਹਿਤ ਜੋ ਹੈ ਸਰੂਪ, ਉਹਦਾ ਗਿਆਨ ਬਖਸ਼ਿਆ।
ਪੰਚ ਭੂਤ ਬਸ ਕੀਨੇ।
ਪੰਜੇ ਭੂਤ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਪੰਜਾਂ ਤੱਤਾਂ ਦੀਆਂ ਖਿਲਤਾਂ ਭੂਤਾਂ ਦੀ ਨਿਆਈਂ ਚਿੰਬੜੇ ਹੋਏ, ਇਹਨਾਂ ਨੂੰ ਵਸ ਕਰ ਦਿੱਤਾ ਹੈ।
ਜਮਤ ਨਾ ਤਰਾਸ।
ਹੁਣ ਸਾਧ ਸੰਗਤ ਜੀ, ਜਮਤ ਜੰਮਣ ਦਾ ਤੇ ਅੰਤ ਮਰਨ ਦਾ ਡਰ ਨਹੀਂ ਰਹਿਣ ਤਾਂ ਸਿੱਖਾਂ ਨੂੰ।
ਗੁਰ ਅਮਰ ਗੁਰੂ ਸ੍ਰੀ ਸਤ।
ਫਿਰ ਸ੍ਰੀ ਸਤਿਗੁਰੂ ਅਮਰਦਾਸ ਸਾਹਿਬ ਜੀ ਜੋ ਗੁਰੂ ਹਨ,
ਕਲਯੁਗ ਰਾਖੀ ਪਤ।
ਕਲਯੁਗ ਦੇ ਵਿੱਚ ਸ੍ਰੀ ਸਤਿਗੁਰੂ ਅਮਰਦਾਸ ਗੁਰਾਂ ਨੇ ਆਪ ਦੀ ਪਤ ਰੱਖਣਾ ਕੀਤੀ,
ਅਗਨ ਦੇਖਤ ਗਤ।
ਜਿਨ੍ਹਾਂ ਦੇ ਦਰਸ਼ਨ ਕਰਕੇ ਪਾਪ ਦੇਖਣੇ ਸਾਰੀ ਨਾਸ ਹੋ ਜਾਂਦੇ ਹਨ। ਕੋੜੀ ਵੀ ਇਸ਼ਨਾਨ ਦੇ ਜਲ ਨਾਲ ਰਾਜੀ ਹੋ ਗਏ ਪ੍ਰੇਮੇ ਆਦਿਕ।
ਚਰਨ ਕਵਲ ਜਾਸ।
ਜਿਨ੍ਹਾਂ ਦੇ ਚਰਨਾਂ ਕਮਲਾਂ ਦੇ ਜਿਨ੍ਹਾਂ ਦੇ ਦਰਸ਼ਨ ਦੇਖਣ ਨਾਲ ਕਰੋੜਾਂ ਜਨਮਾਂ ਦੇ ਪਾਪ ਮਿਟ ਜਾਂਦੇ ਹਨ।
ਸਭ ਬਿਧ ਮਾਨਿਓ ਮਨ।
ਸਾਰੀ ਵਿਧੀ ਨਾਲ ਜਦੋਂ ਆਪ ਦਾ ਮਨ ਮੰਨਿਆ ਮਹਾਰਾਜ,
ਤਬ ਹੀ ਭਇਓ ਪ੍ਰਸੰਨ।
ਉਸੇ ਵੇਲੇ ਗੁਰੂ ਮਹਾਰਾਜ ਸਾਹਿਬ ਸਿੱਖਾਂ ਨੂੰ ਪਰਖਿਆ। ਮਹਾਰਾਜ ਸਾਹਿਬ ਜੀ ਨੂੰ ਪਰਖ ਕੇ ਕਿਹਾ, ਸਿੱਖਾਂ ਨੂੰ ਕਿਹਾ, ਮਹਾਰਾਜ ਭਾਈ ਰਾਮਾ ਜੀ ਬੜੀ ਸੇਵਾ ਕਰਦਾ ਹੈ, ਆਪਦਾ ਦੂਸਰਾ ਬੀਬੀ ਦਾਨੀ ਦਾ ਜੋ ਪਤੀ ਹੈ ਜਵਾਈ ਹੈ, ਤੇ ਗੁਰੂ ਰਾਮਦਾਸ ਜੀ ਬੜੀ ਸੇਵਾ ਕਰਦੇ ਹੈ, ਇਹਨਾਂ ਚੋਂ ਗੁਰਤਾ ਕਿਹਨੂੰ ਦਿਓਗੇ? ਮਹਾਰਾਜ ਸਾਹਿਬ ਨੇ ਕਿਹਾ, ਸੰਗਤ ਜੀ ਪਰਖ ਦਿੰਦੇ ਆ ਤੁਹਾਨੂੰ। ਥੜੇ ਬਣਾਉਣ ਲਾਏ ਮਹਾਰਾਜ ਸਾਹਿਬ ਜੀ ਨੇ। ਰਾਮਾ ਜੀ ਬੌਲੀ ਸਾਹਿਬ ਦੇ ਕਿਨਾਰੇ ਤੇ ਥੜਾ ਬਣਾਉਣ ਲਾਇਆ, ਤੇ ਬੌਲੀ ਸਾਹਿਬ ਦੀਆਂ ਪੌੜੀਆਂ ਜਿੱਥੇ 84 ਪੌੜੀਆਂ ਪੂਰੀਆਂ ਹੁੰਦੀਆਂ ਉਸ ਤੇ ਗੁਰੂ ਰਾਮਦਾਸ ਜੀ ਲਾਏ। ਥੜੇ ਸ਼ਾਮ ਤੱਕ ਬਣਾ ਦਿੱਤੇ। ਜਦੋਂ ਆਏ ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ, ਭਾਈ ਰਾਮਿਆ, ਜਿਵੇਂ ਅਸੀਂ ਦੱਸ ਕੇ ਗਏ ਸੀ ਉਵੇਂ ਥੜਾ ਨਹੀਂ ਤੈਂ ਬਣਾਇਆ, ਇਹ ਢਾਹ ਦੇ ਠੀਕ ਨਹੀਂ ਬਣਿਆ, ਹੁਣ ਪੇ ਤੈਨੂੰ ਨਕਸ਼ਾ ਦੱਸਦੇ ਆਂ, ਇਸ ਤਰ੍ਹਾਂ ਕੱਲ੍ਹ ਨੂੰ ਬਣਾਈ। ਕਹਿੰਦਾ ਜੀ ਮੈਂ ਤਾਂ ਉਵੇਂ ਬਣਾਇਆ। ਸਤਿਗੁਰੂ ਜੀ ਨੂੰ ਬਦੋ ਬਦੀ ਢਹਾ ਦਿੱਤਾ। ਦੂਏ ਦਿਨ ਨੂੰ ਆਗਿਆ ਦਿੱਤੀ, ਫਿਰ ਇਸ ਤਰ੍ਹਾਂ ਬਣਾਇਓ, ਨਕਸ਼ਾ ਦੇ ਦਿੱਤਾ। ਗੁਰੂ ਰਾਮਦਾਸ ਜੀ ਦੇ ਪਾਸ ਆਏ, ਕਹਿੰਦੇ ਹੇ ਪੁਰਖਾ, ਤੁਸੀਂ ਜਿਵੇਂ ਅਸੀਂ ਕਿਹਾ ਸੀ ਉਵੇਂ ਥੜਾ ਨਹੀਂ ਬਣਾਇਆ, ਇਹ ਠੀਕ ਨਹੀਂ ਕੀਤਾ, ਢਾਹ ਦਿਓ। ਸਤਿਗੁਰੂ ਜੀ ਬਸਮਾਦ ਹੋ ਗਏ, ਸਕੋਚ ਕੇ ਢਾਹ ਦਿੱਤਾ। ਫਿਰ ਮਹਾਰਾਜ ਆਗਿਆ ਦਿਓ। ਸਤਿਗੁਰਾਂ ਨੇ ਲਖੀਰ ਕੱਢ ਕੇ ਦੱਸਿਆ ਵੀ ਐਂ ਬਣਾਓ। ਫਿਰ ਦੂਜੇ ਦਿਨ ਥੜੇ ਬਣਾਏ, ਰਾਮੇ ਜੀ ਤੋਂ ਬਣਾਇਆ, ਰਾਮੇ ਜੀ ਦਾ ਪਸੰਦ ਨਾ ਕੀਤਾ, ਫਿਰ ਢਹਾ ਦਿੱਤਾ। ਗੁਰੂ ਰਾਮਦਾਸ ਸਾਹਿਬ ਦਾ ਵੀ ਢਹਾ ਦਿੱਤਾ। ਤੀਏ ਦਿਨ ਫੇਰ ਬਣਾਏ। ਜੋ ਤੀਏ ਦਿਨ ਬਣਾਏ ਤੇ ਰਾਮੇ ਦੇ ਪਾਸ ਆ ਕਹਿੰਦੇ, ਭਾਈ ਜਿਵੇਂ ਅਸੀਂ ਦੱਸ ਕੇ ਜਾਂਦੇ ਹਾਂ ਉਵੇਂ ਨਹੀਂ ਤੂੰ ਬਣਾਉਂਦਾ, ਵਿੰਗਾ ਕਿਉਂ ਕਰ ਦਿੱਤਾ? ਕਹਿਣ ਲੱਗਾ, ਮਹਾਰਾਜ ਆਪ ਦੀ ਵੱਡੀ ਉਮਰ ਹੋ ਗਈ ਹੈ ਤੇ ਮੈਂ ਤਾਂ ਜਿਵੇਂ ਤੁਸੀਂ ਕਿਹਾ ਉਵੇਂ ਬਣਾਇਆ ਜ਼ੋਰ ਲਾ ਕੇ। ਸਤਿਗੁਰੂ ਸਾਹਿਬ ਚੁੱਪ ਹੋ ਗਏ ਵੀ ਹੁਣ ਇਹ ਉਮਰ ਪਰਖਣ ਲੱਗ ਗਿਆ। ਫਿਰ ਗੁਰੂ ਰਾਮਦਾਸ ਸਾਹਿਬ ਦੇ ਪਾਸ ਆਏ, ਕਹਿੰਦੇ ਪੁਰਖਾ ਇਹ ਕੀ ਕੀਤਾ, ਜਿਵੇਂ ਅਸੀਂ ਦੱਸਿਆ ਸੀ ਉਸ ਤਰ੍ਹਾਂ ਕਿਉਂ ਨਹੀਂ ਬਣਾਇਆ? ਗੁਰੂ ਸਾਹਿਬ ਨੇ ਚਰਨ ਪਕੜ ਲਏ, ਮਹਾਰਾਜ ਸਾਨੂੰ ਮਤ ਨਹੀਂ ਹੈ, ਜਿਸ ਪ੍ਰਕਾਰ ਦੱਸ ਕੇ ਜਾਂਦੇ ਹੋ ਭੁੱਲ ਜਾਂਦੇ ਹਾਂ, ਆਪ ਫੇਰ ਦੱਸ ਦਿਓ ਮਹਾਰਾਜ ਮੈਂ ਉਸ ਤਰ੍ਹਾਂ ਬਣਾਵਾਂਗਾ। ਸੰਗਤ ਨੂੰ ਦੱਸਤਾ ਕਿ ਵੇਖ ਲਓ ਪਰਖ ਵਿੱਚ ਉਹ ਤਾਂ ਸਾਡੀ ਉਮਰ ਪਰਖਣ ਵਾਲਾ ਬਣ ਗਿਆ ਤੇ ਕਿਸ ਪ੍ਰਕਾਰ ਗਰੀਬੀ ਵਾਲੇ ਹਨ। ਇਉਂ ਸਭ ਤਰ੍ਹਾਂ ਕਰਕੇ
ਸਭ ਬਿਧ ਮਾਨਿਓ ਮਨ।
ਸਾਰੀਆਂ ਵਿਧੀਆਂ ਨਾਲ ਖੋਜ ਕੇ ਜਦੋਂ ਮਨ ਮੰਨ ਗਿਆ ਗੁਰੂ ਅਮਰਦਾਸ ਸਾਹਿਬ ਦਾ, ਉਦੋਂ ਗੁਰੂ ਅਮਰਦਾਸ ਸਾਹਿਬ ਪ੍ਰਸੰਨ ਹੋ ਗਏ।
ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਦੀਨ ਗੁਰ ਰਾਮਦਾਸ।
ਇਹ Guru_Nanak_Dev ਦੇ ਰਾਜ ਯੋਗ ਦਾ ਜਿਹੜਾ ਤਖਤ ਸੀ ਉਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਨੂੰ ਇਸ ਪ੍ਰਕਾਰ ਬਖਸ਼ ਦਿੱਤਾ ਗੁਰੂ ਅਮਰਦਾਸ ਜੀ ਨੂੰ। ਸਾਧ ਸੰਗਤ ਜੀ,
ਸਭ ਬਿਧ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਦੀਨ ਗੁਰ ਰਾਮਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।